ਸਤਿ ਸ਼੍ਰੀ ਅਕਾਲ ਜੀ, ਫਤਿਹ ਕਲੈਕਸ਼ਨ ਬੁਢਲਾਡਾ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਜਿਹੜੀਆਂ ਭੈਣਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਔਰ ਆਪਣਾ ਇੰਸਟਾਗ੍ਰਾਮ ਤੇ ਪੇਜ ਹੈ ਜੀ ਫਤਿਹ ਕਲੈਕਸ਼ਨ ਦੋ ਹਜ਼ਾਰ ਤੇਈ ਦੇ ਨਾਮ ਤੇ, ਆਪਣੇ ਪੇਜ ਨੂੰ ਵੀ ਜ਼ਰੂਰ ਫੋਲੋ ਕਰੋ। ਆਪਣਾ ਨੰਬਰ ਹੈ ਜਿਹੜਾ ਵੀਡੀਓ ਦੇ ਨੀਚੇ ਹਮੇਸ਼ਾ ਚੱਲ ਰਿਹਾ ਹੁੰਦਾ। ਜਿਹੜੀਆਂ ਭੈਣਾਂ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ, ਇਸ ਨੰਬਰ ਤੇ ਕਾਲ ਕਰਕੇ ਸ਼ਾਪ ਤੇ ਵਿਜ਼ਿਟ ਕਰ ਸਕਦੀਆਂ ਨੇ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। ਆਪਣੀ ਜਿਹੜੀ ਲੋਕੇਸ਼ਨ ਹੈ ਜੀ, ਬੁਢਲਾਡਾ ਡਿਸਟ੍ਰਿਕਟ ਮਾਨਸਾ ਦੇ ਵਿੱਚ ਆਪਣੀ ਜਿਹੜੀ ਲੋਕੇਸ਼ਨ ਹੈ ਜੀ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਜੀ, ਇੱਕੋ ਹੀ ਸਟੱਫ ਤੇ ਲੈ ਕੇ ਆਏ ਆ। ਸਟੱਫ ਬਹੁਤ ਸੋਹਣਾ ਹੈ, ਬਹੁਤ ਸੋਹਣਾ ਸਟੱਫ ਹੈ, ਵਿਦਆਊਟ ਲਾਈਨਿੰਗ ਬਣਨ ਵਾਲਾ ਬੇਸ ਹੈ ਜੀ, ਬਿਨਾਂ ਲਾਈਨਿੰਗ ਤੋਂ ਬਣ ਜੂਗਾ। ਸਭ ਤੋਂ ਪਹਿਲਾਂ ਵਰਕ ਦੇਖੋ ਜੀ, ਇਹ ਹੈਗੀ ਹੈ ਘੇਰੇ ਦੀ ਵੇਲ, ਨਾਲ ਦੇਖੋ ਹੈਂਡ ਵਰਕ ਵੀ ਦਿੱਤਾ ਹੋਇਆ। ਇਸ ਤੋਂ ਬਾਅਦ ਦੇਖੋ ਜੀ, ਸੈਂਟਰ ਦੇ ਵਿੱਚ ਪੈਨਲ ਜਾ ਰਹੇ ਨੇ, ਦੋ ਪੈਨਲ ਹੈ ਜਿਹੜੇ ਸੈਂਟਰ ਦੇ ਵਿੱਚ ਜਾਣਗੇ ਜੀ। ਕਲਰ ਹੈਗਾ ਇਹਦਾ ਮਹਿੰਦੀ, ਮਹਿੰਦੀ ਇਹਦਾ ਕਲਰ ਹੈ ਜੀ। ਇਹ ਹੈਗਾ ਘੇਰਾ ਇਹਦਾ, ਇਹ ਵਾਲਾ ਡਿਜ਼ਾਈਨ ਆਏਗਾ ਜੀ ਇਹਦੀ ਬਾਜੂ ਤੇ। ਇਹ ਵਾਲਾ ਜਿਹੜਾ ਡਿਜ਼ਾਈਨ ਹੈ ਜੀ ਫਲਾਵਰ, ਇਹਦੀ ਬਾਜੂ ਤੇ ਆਏਗਾ। ਔਰ ਜਿਹੜਾ ਇਹ ਵਾਲਾ ਡਿਜ਼ਾਈਨ ਹੈ ਜੀ, ਇਹ ਆਏਗਾ ਇਹਦੀ ਬਾਟਮ ਦੇ ਉੱਤੇ। ਇਹ ਬਣਨਗੇ ਜੀ ਇਹਦੀ ਬਾਟਮ ਦੇ ਉੱਤੇ ਆਏਗਾ ਜੀ, ਇਹ ਇਹਦੀ ਬਾਟਮ ਦੇ ਉੱਤੇ ਆਏਗਾ। ਕੱਟ ਵਰਕ ਕੀਤਾ ਹੋਇਆ ਜੀ, ਜਿਹੜਾ ਬਾਟਮ ਤੇ ਡਿਜ਼ਾਈਨ ਆਏਗਾ ਇਹ ਪੌਂਚੇ ਦੇ ਉੱਤੇ ਆਏਗਾ। ਇਹ ਡਿਜ਼ਾਈਨ ਆਏਗਾ ਜੀ ਇਹਦੀ ਜਿਹੜੀ ਬਾਜੂ ਦੇ ਉੱਤੇ ਆਏਗਾ। ਔਰ ਇਹ ਸਾਰਾ ਹੈਗਾ ਜੀ ਘੇਰੇ ਦੇ ਉੱਤੇ ਪੈਨਲ ਬਣੇ ਹੋਏ ਨੇ ਜੀ। ਇਹ ਸੂਟ ਦਾ ਘੇਰਾ, ਬਾਜੂ ਔਰ ਜਿਹੜੀ ਆਪਣੀ ਬਾਟਮ ਹੈ, ਸਾਰਾ ਕੁਝ ਰੈਡੀ ਕੀਤਾ ਗਿਆ। ਦੁਪੱਟਾ ਇਹਦਾ ਉਸ ਤੋਂ ਵੀ ਜ਼ਿਆਦਾ ਪਿਆਰਾ ਹੈ ਜੀ, ਸੀਕੁਐਂਸ ਦਾ ਦੁਪੱਟਾ ਹੈ, ਮਸਲੀਨ ਦਾ ਦੁਪੱਟਾ ਹੈ ਜੀ, ਸੀਕੁਐਂਸ ਦਾ ਦੁਪੱਟਾ ਹੈ ਜੀ। ਬਰੀਕ ਬਰੀਕ ਜਿਹੜਾ ਸਿੱਪੀ ਸਤਾਰਾ ਲੱਗਿਆ ਹੈ ਜੀ ਇਹਦੇ ਵਿੱਚ, ਸੀਕੁਐਂਸ ਦਾ ਦੁਪੱਟਾ ਜੀ, ਬਹੁਤ ਸ਼ਾਈਨ ਕਰਦਾ, ਬਿਲਕੁਲ ਬਰੀਕ ਬਰੀਕ ਸਤਾਰਾ ਲੱਗਿਆ ਜੀ, ਬਹੁਤ ਪਿਆਰਾ ਜਿਹੜੀ ਲੁੱਕ ਆਉਂਦੀ ਹੈ ਜੀ। ਫੋਰ ਸਾਈਡ ਆਪਾਂ ਇਹਦੇ ਉੱਤੇ ਗੋਟੇ ਦੀ ਫਿਨਿਸ਼ਿੰਗ ਦਿੱਤੀ ਗਈ ਹੈ ਜੀ, ਐਦਾਂ ਪੱਟੀਆਂ ਲੱਗੀਆਂ ਹੋਈਆਂ ਜੀ, ਫੋਰ ਸਾਈਡ ਹੀ ਪੱਟੀ ਲੱਗੀ ਹੋਈ ਹੈ ਜੀ, ਨਾਲ ਲੇਸ ਦੀ ਫਿਨਿਸ਼ਿੰਗ ਦਿੱਤੀ ਗਈ ਹੈ ਲੇਸ ਨਾਲ। ਬਹੁਤ ਸੋਹਣਾ ਇਹ ਦੁਪੱਟਾ ਜਿਹੜਾ ਬਣ ਕੇ ਰੈਡੀ ਹੋਇਆ ਜੀ, ਲੁੱਕ ਬਹੁਤ ਸੋਹਣੀ ਹੈ ਜੀ ਦੁਪੱਟੇ ਦੀ। ਪ੍ਰਾਈਸ ਵੀ ਬਹੁਤ ਜੈਨੂਅਨ ਜਿਹਾ ਪ੍ਰਾਈਸ ਹੈ ਜੀ, ਬਹੁਤ ਜੈਨੂਅਨ ਪ੍ਰਾਈਸ 'ਚ ਆਪਾਂ ਇਹਨੂੰ ਲੈ ਕੇ ਆਏ ਆ। ਗਿਆਰਾਂ ਸੌ ਰੁਪਇਆ ਸਿਰਫ ਇਹਦਾ ਪ੍ਰਾਈਸ ਰਹਿਣ ਵਾਲਾ ਹੈ ਜੀ ਸੂਟ ਦਾ, ਗਿਆਰਾਂ ਸੌ ਰੁਪਏ ਦਾ ਪ੍ਰਾਈਸ ਰਹੇਗਾ ਜੀ। ਦੋ ਇਹਦੇ ਵਿੱਚ ਕਲਰ ਹੋਣਗੇ ਜੀ, ਇੱਕ ਹੈਗਾ ਜਿਹੜਾ ਫਸਟ ਕਲਰ ਮੈਂ ਤੁਹਾਨੂੰ ਦਿਖਾਇਆ ਜੀ ਮਹਿੰਦੀ ਗ੍ਰੀਨ, ਸੈਕਿੰਡ ਜਿਹੜਾ ਇਹਦਾ ਕਲਰ ਹੈ ਜੀ ਨਿਊ ਬਲੂ ਸ਼ੇਡ ਜਿਹੜਾ ਮਾਰਕੀਟ ਦੇ ਵਿੱਚ ਆਉਂਦਾ ਜੀ, ਨਿਊ ਜਾਂ ਬਲੂ ਸ਼ੇਡ ਹੈ ਜੀ ਜਿਹੜਾ ਮਾਰਕੀਟ ਦੇ ਵਿੱਚ ਆਇਆ, ਉਹ ਵਾਲਾ ਸ਼ੇਡ ਹੈ ਜੀ। ਨਾਲ ਇਹਦਾ ਘੇਰਾ ਬਣਿਆ ਹੋਇਆ ਦੇਖੋ, ਪੈਨਲ ਜਾਂਦੇ ਨੇਗੇ, ਹੈਂਡ ਵਰਕ ਟੱਚ ਦਿੱਤਾ ਗਿਆ ਜੀ, ਨਾਲ ਸਿੱਪੀ ਸਤਾਰਾ ਯੂਜ਼ ਕੀਤਾ ਗਿਆ ਦੇਖੋ ਹਨਾ, ਨਗ ਵੀ ਮੋਤੀ ਵੀ ਸਾਰਾ ਕੁਝ ਲਗਾਇਆ ਗਿਆ। ਬਹੁਤ ਸੋਹਣਾ ਜਿਹੜਾ ਇਹਦਾ ਵਰਕ ਹੈ ਜੀ, ਫਿਨਿਸ਼ਿੰਗ ਵੀ ਪੂਰੀ ਹੈ, ਨਾਲ ਦੁਪੱਟਾ ਵੀ ਬਹੁਤ ਸੋਹਣਾ ਦੁਪੱਟਾ ਦਿੱਤਾ ਗਿਆ, ਫੋਰ ਸਾਈਡ ਲੈਸ ਦੀ ਫਿਨਿਸ਼ਿੰਗ ਦਿੱਤੀ ਗਈ ਹੈ। ਬਾਜੂ ਤੇ ਬਾਟਮ ਦੋਨਾਂ ਦੇ ਉੱਤੇ ਵਰਕ ਆਏਗਾ ਜੀ।
ਜਿਹੜਾ ਸੂਟ ਹੈ ਜੀ, ਸਾਰਾ ਸੂਟ ਵੀ ਫਰੰਟ ਵੀ ਸਾਰਾ ਕਵਰ ਹੈ ਜੀ, ਡਾਟਸ ਲੱਗੇ ਹੋਏ ਨੇ, ਦੋਨੇ ਸਾਈਡ ਤੇ ਪੈਨਲ ਜਾ ਰਹੇ ਨੇ, ਘੇਰਾ ਬਣਿਆ ਹੋਇਆ। ਬਹੁਤ ਸੋਹਣਾ ਇਹ ਸੂਟ ਬਣ ਕੇ ਰੈਡੀ ਹੋਊਗਾ। ਬਾਜੂ ਬਣੀਆਂ ਹੋਈਆਂ ਨੇ ਜੀ, ਜਿਹੜਾ ਸਲਵਾਰ ਤੇ ਵੀ ਵਰਕ ਆਊਗਾ। ਜਿਹੜੀ ਭੈਣ ਵੀ ਇਹ ਸੂਟ ਲੈਣਾ ਚਾਹੁੰਦੀ ਹੈ, ਸਕਰੀਨਸ਼ਾਟ ਲੈ ਲਓ। ਫਸਟ ਕਲਰ ਹੈ ਜੀ ਮਹਿੰਦੀ। ਸੈਕਿੰਡ ਇਹਦਾ ਜਿਹੜਾ ਕਲਰ ਹੈਗਾ ਜੀ, ਇਹ ਬਲੂ ਹੈ, ਨਵਾਂ ਜਿਹਾ ਬਲੂ ਕਲਰ ਹੈ ਜਿਹੜਾ ਅੱਜ ਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ ਕਲਰ ਚੱਲ ਰਿਹਾ ਜੀ। ਇਹ ਵਾਲਾ ਬਲੂ ਕਲਰ ਹੈ ਜਿਹੜਾ, ਦੋ ਕਲਰਾਂ ਦੇ ਵਿੱਚ ਹੀ ਆਪਣੇ ਕੋਲ ਇਹ ਸੂਟ ਆਇਆ ਜੀ। ਕਲਰ ਦੋਨੇ ਸ਼ਾਨਦਾਰ ਕਲਰ ਨੇ ਜੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਫਟਾਫਟ ਸਕਰੀਨਸ਼ਾਟ ਲੈ ਲਓ ਜੀ। ਇੱਕ ਸੂਟ ਰਹੇਗਾ ਜੀ ਗਿਆਰਾਂ ਸੌ ਰੁਪਏ ਦਾ। ਜਿਹੜੇ ਭੈਣ ਦੋ ਸੂਟ ਲਈ ਲਏਗੀ, ਉਹਨਾਂ ਦੇ ਉਹਨੂੰ ਆਪਾਂ ਦੋ ਹੀ ਸੂਟਾਂ, ਜਿਹੜੇ ਇੱਕ ਨਾਲ ਦੇ ਦੋ ਸੂਟ ਜਾਣਗੇ ਜੀ, ਆਪਾਂ ਉਹਨੂੰ ਆਫਰ ਦੇਵਾਂਗੇ। ਬਹੁਤ ਸੋਹਣੇ ਸੂਟ ਨੇ ਜੀ, ਗਿਆਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਰਹਿਣ ਵਾਲਾ ਹੈ। ਨੈਕਸਟ ਜਿਹੜਾ ਸੂਟ ਲੈ ਕੇ ਆਏ ਜੀ, ਸੇਮ ਸਟੱਫ ਦੇ ਵਿੱਚ ਹੀ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਜੀ, ਮੈਂ ਸੇਮ ਸਟੱਫ ਦੇ ਵਿੱਚ ਹੀ ਸੂਟ ਦਿਖਾਵਾਂਗੀ ਅੱਜ। ਇਹ ਸੂਟ ਦਾ ਜਿਹੜਾ ਘੇਰਾ ਹੈ ਜੀ ਬਣਿਆ, ਮਸ਼ੀਨ ਵਰਕ ਨਾਲ ਘੇਰਾ ਬਣਿਆ ਹੋਇਆ ਜੀ। ਸਾਰੀ ਸ਼ਰਟ ਦੇ ਉੱਪਰ ਐਦਾਂ ਕਰਕੇ ਬੂਟੀ ਬਣੀ ਹੈ ਜੀ, ਸਾਰੀ ਸ਼ਰਟ ਦੇ ਉੱਪਰ ਲਾਈਨਾਂ ਜਾਂਦੀਆਂ ਨੇ, ਵਿੱਚ ਬੂਟੀ ਬਣੀ ਹੋਈ ਹੈ। ਬਹੁਤ ਸੋਹਣੀ ਸ਼ਰਟ ਇਹਦੀ ਜਿਹੜੀ ਬਣੀ ਹੋਈ ਹੈ। ਗੁੰਦਵੀਂ ਜੀ ਐਮਬਰਾਇਡਰੀ ਕੀਤੀ ਹੋਈ ਹੈ ਜੀ, ਉੱਪਰ ਉੱਪਰ ਨਹੀਂ ਹੈ, ਵਧੀਆ ਉਧੜਨ ਵਾਲਾ ਨਹੀਂ ਹੈਗਾ ਕੋਈ ਵੀ ਇਹਦੇ ਵਿੱਚ ਜਿਹੜੀ ਐਮਬਰਾਇਡਰੀ। ਬਹੁਤ ਸੋਹਣਾ ਸਟੱਫ ਹੈ ਜੀ, ਸਟੱਫ ਦੇ ਉੱਤੇ ਬਹੁਤ ਸੋਹਣੀ ਐਮਬਰਾਇਡਰੀ ਕੀਤੀ ਹੋਈ ਹੈ। ਦੁਪੱਟਾ ਹੈਗਾ ਜੀ ਇਹਦਾ ਇਸ ਤੋਂ ਵੀ ਪਿਆਰਾ, ਬਹੁਤ ਪਿਆਰਾ ਹੈ ਜੀ ਇਹਦਾ ਦੁਪੱਟਾ, ਜਿਹੜਾ ਦੁਪੱਟਾ ਬਣਿਆ ਹੋਇਆ ਜੀ ਇਹਦਾ ਮਸਲੀਨ ਦਾ ਰਹਿਣ ਵਾਲਾ ਹੈ ਜੀ ਦੁਪੱਟਾ। ਦੁਪੱਟੇ ਦੇ ਵਿੱਚ ਸੀਕੁਐਂਸ ਵਰਕ ਵੀ ਆਏਗਾ ਜੀ ਔਰ ਗੋਲਡਨ ਲਾਈਨ ਵੀ ਆਏਗੀ ਔਰ ਨਾਲ ਆਏਗਾ ਜੀ ਵਰਕ। ਟੂ ਸਾਈਡ ਵਰਕ ਹੈ ਜੀ, ਫੋਰ ਸਾਈਡ ਲੈਸ ਲੱਗੀ ਵੀ ਹੈ, ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਟੂ ਸਾਈਡ ਜਿਹੜਾ ਵਰਕ ਆਏਗਾ ਜੀ। ਦੁਪੱਟੇ ਦੀ ਲੁੱਕ ਮੈਂ ਤੁਹਾਨੂੰ ਚੈੱਕ ਕਰਵਾਉਣੀ ਹੈ ਖੋਲ ਕੇ। ਇਹ ਆਏਗੀ ਜੀ ਦੁਪੱਟੇ ਦੀ ਲੁੱਕ। ਟੂ ਸਾਈਡ ਮੈਂ ਤੁਹਾਨੂੰ ਦੱਸਿਆ ਜੀ ਵਰਕ ਹੈ, ਲਾਈਨ ਐਜ਼ ਗੋਲਡਨ ਲਾਈਨ ਜਾ ਰਹੀ ਹੈ ਜੀ, ਵਿੱਚ ਸੀਕੁਐਂਸ ਦਾ ਵਰਕ ਹੋਇਆ ਜੀ, ਐਦਾਂ ਵਰਕ ਹੋਇਆ ਸਾਰੇ ਦੁਪੱਟੇ ਦੇ ਵਿੱਚ। ਸਾਈਡ ਤੇ ਫੋਰ ਸਾਈਡ ਲੈਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ ਔਰ ਜਿਹੜਾ ਘੇਰਾ ਬਹੁਤ ਸੋਹਣਾ ਘੇਰਾ ਬਣਿਆ ਹੋਇਆ ਜੀ ਇਹਦਾ। ਕੱਪੜਾ ਆਏਗਾ ਜੀ ਪੂਰਾ ਪੰਜ ਮੀਟਰ, ਬਹੁਤ ਸੋਹਣਾ ਸਟੱਫ ਹੈ ਜੀ। ਰੇਟ ਇਹਦਾ ਵੀ ਹੈਗਾ ਜੀ ਗਿਆਰਾਂ ਸੌ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਲੈ ਸਕਦੀ ਹੈ। ਗਿਆਰਾਂ ਸੌ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਜਾਣਾ ਹੈ ਜੀ। ਦੁਪੱਟੇ ਦੇ ਸਾਈਡ ਤੇ ਦੋ ਪਾਸੇ ਵਰਕ ਕੀਤਾ ਹੈ ਜੀ, ਜਿਹੜਾ ਮਤਲਬ ਨੀਚਲੇ ਪੱਲਿਆਂ ਦੇ ਉੱਪਰ ਸਿਰਫ ਲੈਸ ਲੱਗੀ ਵੀ ਹੈ। ਬਹੁਤ ਸੋਹਣਾ ਦੁਪੱਟਾ ਹੈ ਜੀ, ਦੁਪੱਟੇ ਦਾ ਵਰਕ ਖੁੱਲ੍ਹਾ ਹੈ ਜੀ, ਵਧੀਆ ਢਾਈ ਮੀਟਰ ਦੀ ਲੈਂਥ ਦਾ ਦੁਪੱਟਾ ਆਏਗਾ, ਖੁੱਲ੍ਹਾ ਡੁੱਲਾ ਦੁਪੱਟਾ ਆਏਗਾ। ਜਿਹੜੀ ਭੈਣ ਵੀ ਇਹ ਸੂਟ ਲੈਣਾ ਚਾਹੁੰਦੀ ਹੈ, ਗਿਆਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈ ਜੀ। ਤਿੰਨ ਹੀ ਇਹਦੇ ਵਿੱਚ ਆਪਣੇ ਕੋਲੇ ਕਲਰ ਹੈ ਜੀ। ਇੱਕ ਮੈਂ ਤੁਹਾਨੂੰ ਦਿਖਾਇਆ ਜੀ, ਬਿਲਕੁਲ ਲਾਈਟ ਮੋਰ ਪੰਖੀਆ ਕਲਰ ਹੈ ਜੀ। ਸੈਕਿੰਡ ਕਲਰ ਹੈਗਾ ਜੀ ਜਿਹੜਾ ਇਹਦਾ ਇੰਗਲਿਸ਼ ਟੋਨ ਦੇ ਵਿੱਚ ਗਾਜਰੀ ਜਿਹਾ ਸ਼ੇਡ ਹੈ ਜੀ, ਨਿਊ ਸ਼ੇਡ ਹੈ ਜੀ ਇਹ, ਨਾ ਇਹਨੂੰ ਗਾਜਰੀ ਕਹਿ ਸਕਦੇ ਆ, ਮੌਵ ਜੀ ਟੋਨ ਦੇ ਰਿਹਾ ਜੀ, ਬਿਲਕੁਲ ਲਾਈਟ ਮੌਵ ਟੋਨ ਹੈ ਜੀ ਇਹ।
ਲਾਈਟ ਮੌਵ ਟੋਨ ਹੈ ਜੀ ਇਹਦੀ। ਜਿਹੜਾ ਘੇਰਾ ਬਣਿਆ ਹੋਇਆ, ਬਹੁਤ ਸੋਹਣਾ ਇਹਦਾ ਘੇਰਾ ਬਣਿਆ ਹੋਇਆ ਜੀ। ਉੱਪਰ ਤੱਕ ਮਤਲਬ ਜਾ ਰਹੀਆਂ ਲਾਈਨਾਂ ਜਾ ਰਹੀਆਂ। ਲੈਂਥ ਦਾ ਕੋਈ ਇਸ਼ੂ ਨਹੀਂ ਹੈ ਜੀ, ਕਿਉਂਕਿ ਗਲਾ ਨਹੀਂ ਬਣਿਆ ਹੋਇਆ, ਜਿੰਨੀ ਮਰਜ਼ੀ ਲੈਂਥ ਬਣਾ ਲਓ। ਘੇਰਾ ਵੀ ਵਧੀਆ ਖੁੱਲ੍ਹਾ ਡੁੱਲਾ ਬਣਿਆ ਹੋਇਆ। ਨਾਲ ਇਹਦਾ ਜਿਹੜਾ ਦੁਪੱਟਾ ਜੀ, ਦੁਪੱਟੇ ਦੀ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ। ਲਾਈਨ ਵੀ ਦੁਪੱਟੇ ਤੇ ਗੋਲਡਨ ਲਾਈਨ ਵੀ ਆਏਗੀ ਜੀ ਔਰ ਸੀਕੁਐਂਸ ਵਰਕ ਵੀ ਆਏਗਾ, ਔਰ ਨਾਲ ਹੀ ਮਸਲੀਨ ਦਾ ਦੁਪੱਟਾ ਹੈ ਜੀ, ਔਰ ਨਾਲ ਸਾਈਡਾਂ ਤੇ ਟੂ ਸਾਈਡ ਬਾਰਡਰ ਬਣਿਆ ਹੋਇਆ ਜੀ ਵਰਕ ਨਾਲ, ਫੋਰ ਸਾਈਡ ਲੈਸ ਨਾਲ ਜਿਹੜੀ ਫਿਨਿਸ਼ਿੰਗ ਦਿੱਤੀ ਗਈ ਹੈ। ਇਹ ਸੀਗਾ ਜੀ ਇਹਦਾ ਸੈਕਿੰਡ ਕਲਰ। ਥਰਡ ਕਲਰ ਹੈਗਾ ਜੀ ਇਹਦਾ ਆਫ ਵਾਈਟ। ਥਰਡ ਕਲਰ ਹੈਗਾ ਜੀ ਆਫ ਵਾਈਟ ਕਲਰ ਹੈ। ਦੇਖੋ ਤੁਸੀਂ, ਸਭ ਤੋਂ ਪਹਿਲਾਂ ਤਾਂ ਇਹਦੀ ਵਰਕ ਚੈੱਕ ਕਰੋ ਜੀ। ਆਫ ਵਾਈਟ ਤੇ ਪਿੰਕ ਬਹੁਤ ਹੀ ਜ਼ਿਆਦਾ ਉੱਠ ਰਿਹਾ ਵਰਕ। ਆਫ ਵਾਈਟ ਤੇ ਪਿੰਕ ਕਲਰ ਨਾਲ ਜਿਹੜਾ ਇਹਦਾ ਵਰਕ ਹੋਇਆ, ਵਿੱਚ ਗੋਲਡਨ ਟੱਚ ਵੀ ਹੈ ਜੀ, ਗ੍ਰੀਨ ਹੈ। ਬਹੁਤ ਪਿਆਰਾ ਸੂਟ ਲੱਗ ਰਿਹਾ ਜੀ, ਬਹੁਤ ਸੋਹਣਾ ਸੂਟ ਹੈ ਔਰ ਲਾਈਨਾਂ ਜਾ ਰਹੀਆਂ ਜੀ ਉੱਪਰ। ਦੁਪੱਟਾ ਉਸ ਤੋਂ ਵੀ ਜ਼ਿਆਦਾ ਸੋਹਣਾ ਹੈ ਜੀ। ਕਈ ਕਲਰ ਐਦਾਂ ਦੇ ਹੁੰਦੇ ਆ ਜੀ, ਉਹਨਾਂ ਦੀ ਆਪਦੀ ਲੁੱਕ ਬਹੁਤ ਸੋਹਣੀ ਲੁੱਕ ਆਉਂਦੀ ਹੈ ਜੀ। ਦੁਪੱਟਾ ਦੇਖੋ ਕਿੰਨਾ ਸੋਹਣਾ ਦੁਪੱਟਾ ਰੈਡੀ ਹੋਇਆ ਜੀ, ਮਸਲੀਨ ਦਾ ਦੁਪੱਟਾ ਹੋਇਆ ਹੈ। ਫੋਰ ਸਾਈਡ ਜਿਹੜਾ ਇਹਦੀ ਲੈਸ ਲੱਗੀ ਵੀ ਹੈ ਜੀ, ਟੂ ਸਾਈਡ ਵਰਕ ਦਿੱਤਾ ਗਿਆ ਦੁਪੱਟੇ ਦੇ ਉੱਤੇ। ਵਰਕ ਦੀ ਫਿਨਿਸ਼ਿੰਗ ਵੀ ਫੁੱਲ ਹੈ ਜੀ, ਸੂਟ ਦੇ ਵਰਕ ਦੀ, ਦੁਪੱਟੇ ਦੇ ਵਰਕ ਦੀ ਫਿਨਿਸ਼ਿੰਗ ਫੁੱਲ ਹੈ ਜੀ। ਸਟੱਫ ਵੀ ਬਹੁਤ ਸੋਹਣਾ ਹੈ। ਤਿੰਨ ਕਲਰਾਂ ਦੇ ਵਿੱਚ ਆਪਣੇ ਕੋਲ ਇਹ ਆਇਆ। ਗਿਆਰਾਂ ਸੌ ਰੁਪਏ ਦਾ ਇਹ ਸੂਟ ਹੈ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਇਹਨੂੰ ਸੂਟ ਨੂੰ ਲੈ ਸਕਦੀ ਹੈ। ਅਗਰ ਤੁਸੀਂ ਇਹ ਤਿੰਨੇ ਸੂਟ ਬਾਏ ਕਰਨੇ ਨੇ ਜੀ, ਉਸ ਹਿਸਾਬ ਨਾਲ ਇਹ ਤਿੰਨੇ ਸੂਟ ਹੀ ਆਪਾਂ ਤੁਹਾਨੂੰ ਠੀਕ ਰੇਟ ਵਿੱਚ ਲਗਾ ਦਾਂਗੇ, ਹਨਾ। ਜਿਹੜੀ ਭੈਣ ਤਿੰਨ ਸੂਟ ਇਕੱਠੇ ਲਊਗੀ, ਉਹਨੂੰ ਤਿੰਨ ਸੂਟਾਂ ਤੇ ਆਪਾਂ ਆਫਰ ਦੇਵਾਂਗੇ। ਤਿੰਨੋਂ ਹੀ ਕਲਰ ਨੇ, ਤਿੰਨੇ ਹੀ ਕਲਰ ਬੜੇ ਜ਼ਬਰਦਸਤ ਨੇ। ਆਫ ਵਾਈਟ ਹੋ ਗਿਆ ਜੀ, ਲਾਈਟ ਮੌਵ ਟੋਨ ਹੋ ਗਿਆ ਜੀ ਔਰ ਲਾਈਟ ਮੋਰ ਪੰਖੀਆ ਹੋ ਗਿਆ। ਤਿੰਨ ਕਲਰ ਹੈ ਜੀ, ਤਿੰਨੇ ਬੜੇ ਜ਼ਬਰਦਸਤ ਨੇ। ਦੋ ਸੂਟ ਮੈਂ ਤੁਹਾਨੂੰ ਪਹਿਲਾਂ ਦਿਖਾਏ ਨੇ। ਸਾਰੇ ਸੂਟ ਇਹ ਜਿਹੜੇ ਹੈ ਆਪਾਂ ਇੱਕੋ ਹੀ ਸਟੱਫ ਤੇ ਲੈ ਕੇ ਆਏ ਜੀ। ਨਿਊ ਸਟੱਫ ਹੈ ਜੀ ਜਿਹੜਾ ਮਾਰਕੀਟ ਦੇ ਵਿੱਚ ਆਇਆ। ਲਾਈਨਿੰਗ ਤੋਂ ਬਿਨਾਂ ਇਹ ਸਟੱਫ ਬਣ ਸਕਦਾ ਜੀ, ਵਿਦਆਊਟ ਲਾਈਨਿੰਗ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਕੋਈ ਵੀ ਹਲਕਾ ਮੋਟਾ ਫੰਕਸ਼ਨ ਹੈ, ਫੰਕਸ਼ਨਲ ਜਾਂ ਸਟੱਫ ਹੈ ਜੀ ਵਧੀਆ, ਕੋਈ ਚੁੱਭਣ ਵਾਲਾ ਨਹੀਂ, ਇਰੀਟੇਟਿੰਗ ਸਟੱਫ ਨਹੀਂ ਹੈਗਾ ਵੀ ਤੁਹਾਨੂੰ ਇਰੀਟੇਟ ਕਰੇਗਾ। ਔਰ ਜਿਹੜੇ ਦੁਪੱਟੇ ਨੇ, ਉਹ ਵੀ ਕਈ ਭੈਣਾਂ ਨੂੰ ਹੁੰਦੇ ਆ ਜੀ ਵੀ ਮਤਲਬ ਸਿਰ ਤੇ ਖੜਨ ਵਾਲੇ ਹੋਣੇ ਚਾਹੀਦੇ ਆ, ਬਕਾਇਦਾ ਵਰਕ ਨਾਲ ਸਿਰ ਤੇ ਖੜਨ ਵਾਲਾ ਹੀ ਦੁਪੱਟਾ ਜੀ, ਕੋਈ ਐਦਾਂ ਦਾ ਦੁਪੱਟਾ ਨਹੀਂ। ਫਾਲ ਵੀ ਦੁਪੱਟੇ ਦਾ ਅੱਛਾ ਹੈ, ਪਰ ਦੁਪੱਟਾ ਐਵੇਂ ਦਾ ਦੁਪੱਟਾ ਨਹੀਂ ਹੈਗਾ ਵੀ ਤੁਹਾਡਾ ਉਹੀ ਸਿਰ ਤੇ ਨਹੀਂ ਖੜਨਾ ਜਾਂ ਤਿਲਕੀ ਜਾਏਗਾ। ਬਹੁਤ ਸੋਹਣਾ ਸਟੱਫ ਹੈ ਜੀ, ਮਸਲੀਨ ਜਿਹੜੀ ਇਹਦੇ ਤੇ ਲੱਗੀ ਵੀ ਹੈ। ਸਟੱਫ ਵੱਲੋਂ ਕੋਈ ਕਮੀ ਨਹੀਂ ਹੈ ਜੀ। ਵਰਕ ਦੀ ਵੀ ਬਹੁਤ ਫਿਨਿਸ਼ਿੰਗ ਹੈ ਜੀ, ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆ। ਪ੍ਰਾਈਸ ਵੀ ਆਪਾਂ ਬਹੁਤ ਜੈਨੂਅਨ ਰੱਖਿਆ ਹੈ ਜੀ, ਗਿਆਰਾਂ ਸੌ ਰੁਪਏ ਦਾ ਇਹ ਸੂਟ ਦੇ ਰਹੇ ਹਾਂ। ਦੁਪੱਟੇ ਵਰਕ ਵਾਲਾ ਸੂਟ ਸਿਰਫ ਗਿਆਰਾਂ ਸੌ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਦੇ ਰਹੇ ਹਾਂ ਜੀ। ਉਸ ਤੋਂ ਬਾਅਦ ਜਿਹੜਾ ਆਪਾਂ ਪਹਿਲਾਂ ਸੂਟ ਤੁਹਾਨੂੰ ਦੋ ਦਿਖਾਏ ਸੀ ਜੀ, ਉਹਦੇ ਵਿੱਚ ਆਪਣੇ ਕੋਲ ਇੱਕ ਸੀਗਾ ਮੋਰ ਪੰਖੀਆ, ਇੱਕ ਸੀਗਾ ਆਪਣੇ ਕੋਲੇ ਮਹਿੰਦੀ ਕਲਰ ਜੀ। ਦੋ ਕਲਰ ਆਪਾਂ ਇਹ ਲੈ ਕੇ ਆਏ ਸੀ। ਜਿਹੜੀਆਂ ਭੈਣਾਂ ਇਹ ਸੂਟ ਲੈਣਾ ਚਾਹੁੰਦੀਆਂ, ਲੈ ਸਕਦੀਆਂ ਨੇ। ਪ੍ਰਾਈਸ ਹੈਗਾ ਜੀ ਗਿਆਰਾਂ ਸੌ ਰੁਪਏ। ਸਾਰੇ ਸੂਟ ਆਪਾਂ ਗਿਆਰਾਂ ਸੌ ਰੁਪਏ ਦੀ ਰੇਂਜ ਵਾਲੇ ਅੱਜ ਮੈਂ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਜੀ। ਜਿਹੜੀ ਭੈਣ ਵੀ ਸੂਟ ਇਹ ਲੈਣਾ ਚਾਹੁੰਦੀ ਹੈ, ਪੰਜ ਸੂਟ ਮੈਂ ਤੁਹਾਨੂੰ ਦਿਖਾਏ ਨੇ, ਪੰਜੇ ਸੂਟ ਅਗਰ ਇੱਕ ਘਰ ਦੇ ਵਿੱਚ ਜਾਣਗੇ ਜੀ, ਵੱਡੀ ਆਫਰ ਨਾਲ ਜਾਣਗੇ। ਅਗਰ ਤੁਸੀਂ ਮਤਲਬ ਇੱਕ ਸੂਟ ਲੈਣਾ ਜੀ, ਗਿਆਰਾਂ ਸੌ ਰੁਪਏ ਦਾ ਸੂਟ ਹੈ ਜੀ।
ਹਮੇਸ਼ਾ ਤੋਂ ਆਪਾਂ ਜਿਹੜੀ ਵੀਡੀਓ ਦੇ ਵਿੱਚ ਗੱਲ ਬੋਲੀ ਹੈ ਜੋ ਕਰਕੇ ਦਿਖਾਈ ਹੈ। ਕਈ ਭੈਣਾਂ ਨੂੰ ਪਤਾ ਹੈ ਜੀ, ਜਿਹੜੀਆਂ ਭੈਣਾਂ ਇਕੱਠੇ ਇੱਕ ਵੀਡੀਓ ਦੇ ਵਿੱਚ ਇਕੱਠੇ ਸੂਟ ਖਰੀਦ ਲੈਂਦੀਆਂ ਜੀ ਦੇਣ ਲੈਣ ਲਈ ਹੋਰ ਲਈ, ਬਹੁਤ ਸੋਹਣਾ ਇਹ ਉਹਨਾਂ ਨੂੰ ਬਹੁਤ ਵੱਡੀ ਆਫਰ ਤੇ ਸੂਟ ਮਿਲ ਜਾਂਦੇ ਨੇ ਜੀ। ਅੱਜ ਫੇਰ ਉਹੀ ਗੱਲ ਹੈ ਜੀ, ਜਿਹੜੀਆਂ ਭੈਣਾਂ ਨੇ ਇਕੱਠੇ ਸੂਟ ਲੈਊਗੀ ਜੀ ਜਿਹੜੀ ਭੈਣ ਵੀ, ਉਹਨੂੰ ਆਫਰ ਤੇ ਆਪਾਂ ਸੂਟ ਦੇਵਾਂਗੇ ਜੀ। ਬਹੁਤ ਸੋਹਣੇ ਸੋਹਣੇ ਕਲਰ, ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਸੂਟ ਲੈ ਕੇ ਆਉਂਦੇ ਰਹਿੰਦੇ ਆ, ਅੱਗੇ ਵੀ ਆਉਂਦੇ ਰਹਾਂਗੇ ਜੀ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਭੈਣਾਂ ਨੂੰ ਬੇਨਤੀ ਹੈ ਜੀ, ਸਭ ਤੋਂ ਪਹਿਲਾਂ ਜਿਹੜੀ ਭੈਣਾਂ ਨੇ ਹਾਲੇ ਤੱਕ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਦੁਬਾਰਾ ਫੇਰ ਬੇਨਤੀ ਹੈ, ਚੈਨਲ ਸਬਸਕ੍ਰਾਈਬ ਕਰ ਲਵੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਜਲਦੀ ਜਲਦੀ ਚੈਨਲ ਸਬਸਕ੍ਰਾਈਬ ਕਰਿਆ ਕਰੋ ਜੀ ਆਪਣੇ ਜਿਹੜੀ ਭੈਣਾਂ ਨੇ, ਕਿਉਂਕਿ ਬੈਲ ਆਈਕਨ ਵੀ ਪ੍ਰੈਸ ਕਰ ਲਓ, ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਜਲਦੀ ਆ ਸਕੇ। ਸ਼ੇਅਰ ਵੀ ਕਰਿਆ ਕਰੋ ਜੀ ਚੈਨਲ ਨੂੰ, ਤਾਂ ਜੋ ਸਸਤੇ ਸੂਟਾਂ ਦਾ ਜਿਹੜਾ ਲਾਭ ਹੈ ਹੋਰ ਭੈਣਾਂ ਵੀ ਉਠਾ ਸਕਣ। ਆਪਾਂ ਆਪਣੀ ਵੀਡੀਓ ਹੁਣ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।